ਸਤਿ ਸ਼੍ਰੀ ਅਕਾਲ ਸਟੂਡੈਂਟਸ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਸੋ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਵੈਬਸਾਈਟ। ਜੇਕਰ ਤੁਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਵਿੱਚ 10ਵੀਂ ਕੀਤੀ ਹੈ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਨੇ 10ਵੀਂ ਕੀਤੀ ਹੈ, ਸੋ ਤੁਸੀਂ ਉਸ ਦਾ ਰਿਜ਼ਲਟ ਜਿਹੜਾ ਉਹ ਅੱਜ ਚੈੱਕ ਕਰ ਸਕਦੇ ਹੋ। ਵੈਬਸਾਈਟ ਤੁਸੀਂ ਸਭ ਤੋਂ ਪਹਿਲਾਂ ਇਹ ਸਮਝੋ ਕਿ ਕੀ ਭਰਨਾ ਹੁੰਦਾ। ਤੁਸੀਂ ਗੂਗਲ ਦੇ ਉੱਪਰ ਜਾ ਕੇ PSEB ਭਰੋਗੇ ਤੇ ਉਹ ਆਪਣੇ ਆਪ ਇੱਕ ਵੈਬਸਾਈਟ ਖੁੱਲ ਜਾਏਗੀ। ਉਹ ਵੈਬਸਾਈਟ ਵੇਖਣ ਵਿੱਚ ਇਦਾਂ ਲੱਗੇਗੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ। ਇਹਦੇ ਵਿੱਚ ਦੋ ਆਪਸ਼ਨ ਹੋਣਗੇ, ਮੇਨ ਵੈਬਸਾਈਟ ਤੇ ਇੱਕ ਰਿਜ਼ਲਟ ਦਾ। ਤੁਸੀਂ ਰਿਜ਼ਲਟ ਤੇ ਕਲਿੱਕ ਕਰੋਗੇ, ਰਿਜ਼ਲਟ ਤੋਂ ਬਾਅਦ ਇਹ ਇੱਕ ਪੋਰਟਲ ਖੁੱਲ ਜਾਏਗਾ ਤੁਹਾਡੇ ਸਾਹਮਣੇ। ਇਹਦੇ ਉੱਪਰ ਜਿੱਥੇ ਨਾਓ ਅਵੇਲੇਬਲ ਲਿਖਿਆ, ਇਹਦੇ ਉੱਪਰ ਤੁਸੀਂ ਕਲਿੱਕ ਕਰੋਗੇ। ਸੋ ਉਸ ਤੋਂ ਬਾਅਦ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਇੱਥੇ ਤੁਹਾਡੇ ਕੋਲ ਦੋ ਆਪਸ਼ਨਾਂ ਮੰਗੀਆਂ ਜਾ ਰਹੀਆਂ ਨੇ। ਇੱਕ ਤੁਸੀਂ ਆਪਣਾ ਰੋਲ ਨੰਬਰ ਭਰਨਾ ਹੈ ਜਾਂ ਇੱਕ ਜਿਹੜਾ ਹੈ ਤੁਸੀਂ ਆਪਣਾ ਨਾਮ ਵੀ ਭਰ ਸਕਦੇ ਹੋ। ਜੇ ਮੰਨ ਲਓ ਤੁਸੀਂ ਕਿਸੇ ਦਾ ਵੀ ਨਾਮ ਨਾਲ ਸਰਚ ਕਰਨਾ ਚਾਹੁੰਦੇ ਹੋ, ਮੰਨ ਲਓ ਤੁਸੀਂ ਸਾਹਿਲ ਨਾਮ ਦੇ ਕਿਸੇ ਤੋਂ ਸਰਚ ਕਰਨਾ ਚਾਹੁੰਦੇ ਹੋ, ਸੋ ਇੱਥੇ ਜਿਸ ਤਰੀਕੇ ਨਾਲ ਤੁਸੀਂ ਕੋਈ ਵੀ ਸਾਗਰ ਸਾਹਿਲ ਦਾ ਜਿਹੜਾ ਨਾਮ ਹੈ ਤੁਸੀਂ ਇੱਥੇ ਗੈਟ ਕਰੋਗੇ, ਇਹ ਬਾਈ ਨੇਮ ਨਿਕਲ ਜਾਏਗਾ। ਜਿਵੇਂ ਕੋਈ ਅਜਨਾਲਾ ਰੋਡ ਹੇਅਰ ਤੋਂ ਇੱਥੋਂ ਕਿਸੇ ਕੋਈ ਬੱਚਾ ਹੈ ਜਿਹੜਾ ਇੰਨੇ ਨੰਬਰ ਲੈ ਕੇ ਪਾਸ ਹੋਇਆ। ਇਸ ਤਰੀਕੇ ਨਾਲ ਤੁਸੀਂ ਰੋਲ ਨੰਬਰ ਭਰ ਕੇ ਵੀ ਔਰ ਕਿਸੇ ਬੱਚੇ ਦਾ ਨਾਮ ਭਰ ਕੇ ਵੀ ਉਸ ਨੂੰ ਚੈੱਕ ਕਰ ਸਕਦੇ ਹੋ। ਸੋ ਇਸ ਤਰੀਕੇ ਨਾਲ ਤੁਸੀਂ ਆਪਣਾ 10ਵੀਂ ਦਾ, ਆਪਣੇ ਕਿਸੇ ਬੱਚੇ ਦਾ, ਆਪਦੇ ਕਿਸੇ ਰਿਸ਼ਤੇਦਾਰ ਦਾ, ਆਪਦੇ ਕਿਸੇ ਭੈਣ ਭਾਈ ਦਾ ਜਿਹੜਾ ਹੈ ਉਹ ਰਿਜ਼ਲਟ ਚੈੱਕ ਕਰ ਸਕਦੇ ਹੋ। ਸੋ ਦੇਖਣਾ ਕਿੱਥੋਂ ਹੈ? PSEB ਦੀ ਵੈਬਸਾਈਟ ਤੋਂ ਜਾ ਕੇ ਉੱਥੇ ਰਿਜ਼ਲਟ ਦੇ ਆਪਸ਼ਨ ਤੇ ਜਾਣਾ ਹੈ ਤੇ ਉੱਥੇ ਮੈਟ੍ਰਿਕੂਲੇਸ਼ਨ ਦੇ ਰਿਜ਼ਲਟ ਤੇ ਨਾਓ ਅਵੇਲੇਬਲ ਤੇ ਕਲਿੱਕ ਕਰਕੇ ਉੱਥੇ ਰੋਲ ਨੰਬਰ ਭਰ ਕੇ, ਜੇਕਰ ਤੁਹਾਨੂੰ ਉਹਨਾਂ ਦਾ ਰੋਲ ਨੰਬਰ ਨਹੀਂ ਪਤਾ ਤਾਂ ਉਹਨਾਂ ਦਾ ਨਾਮ ਭਰ ਲੈਣਾ ਹੈ ਤੇ ਉੱਥੇ ਲਿਸਟ ਆ ਜਾਏਗੀ ਕਿ ਪੂਰੇ ਪੰਜਾਬ ਵਿੱਚ ਇਸ ਨਾਮ ਦੇ ਕਿੰਨੇ ਬੱਚੇ ਨੇ। ਸੋ ਉਸ ਲਿਸਟ ਵਿੱਚ ਉਹਨਾਂ ਦੇ ਪਿਤਾ ਦੇ ਨਾਮ ਦੇ ਹਿਸਾਬ ਨਾਲ ਉਹ ਰਿਜ਼ਲਟ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋਵੋਗੇ। ਉਮੀਦ ਕਰਦੇ ਹਾਂ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਜੇ ਜਾਣਕਾਰੀ ਵਧੀਆ ਲੱਗੀ ਹੈ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਤੁਹਾਡੇ ਨਾਲ ਦੇ ਸੰਗੀ ਸਾਥੀ ਜਿਹੜੇ ਨੇ ਉਹ ਇਸ ਰਿਜ਼ਲਟ ਨੂੰ ਦੇਖ ਸਕਣ। ਧੰਨਵਾਦ, thank you very much.